Khuaspur TV ਤੇ ਤੁਹਾਡਾ ਸਵਾਗਤ ਹੈ। Bibi Sharifa Ji ਦੇ ਦੁਨੀਆ ਤੋਂ ਰੁਖਸਤ ਹੋ ਜਾਣ ਨਾਲ ਹਰ ਪਾਸੇ ਸੋਗ ਦੀ ਲਹਿਰ ਹੈ। ਉੱਥੇ ਹੀ ਸੰਗੀਤ ਜਗਤ ਦੇ ਸਿਤਾਰੇ ਵੀ bibi sharifa ji ਦੇ ਅੰਤਿਮ ਦਰਸ਼ਨਾਂ ਲਈ ਪਹੁੰਚਣੇ ਸ਼ੁਰੂ ਹੋ ਗਏ ਹਨ। ਦੇਖੋ Khuaspur TV ਦੀ ਵਿਸ਼ੇਸ਼ ਰਿਪੋਰਟ।
ਜੈ ਪੀਰਾਂ ਦੀ, ਕਹਿ ਪੀਰਾਂ ਦੀ, ਰਹਿ ਪੀਰਾਂ ਦੀ। ਸਾਡੇ ਬਹੁਤ ਹੀ ਸਤਿਕਾਰਯੋਗ ਸੈਯਦ ਫਕੀਰ bibi sharifa ji, ਜੋ ਸਰੀਰਕ ਤੌਰ 'ਤੇ ਸਾਡੇ ਵਿੱਚ ਨਹੀਂ, ਸਾਨੂੰ ਸਾਰਿਆਂ ਨੂੰ ਜਿਹੜਾ ਕਿ ਉਹਨਾਂ ਦਾ ਮਾਂ ਪਿਓ ਵਰਗਾ ਆਸਰਾ, ਅੱਜ ਪਿੰਡ ਉਦੇਸੀਆਂ ਨੇੜੇ ਆਦਮਪੁਰ, ਜ਼ਿਲ੍ਹਾ ਜਲੰਧਰ, ਅੱਜ ਉਹਨਾਂ ਦੇ ਤੁਰ ਜਾਣ ਦਾ ਬਹੁਤ ਡਾਢਾ ਅਫਸੋਸ ਹੈ ਅਤੇ ਬੜਾ ਦੁੱਖ ਵੀ ਹੈ। ਜਿਹੜੇ ਸਰੀਰਕ ਤੌਰ 'ਤੇ ਸਾਡੇ ਵਿੱਚ ਨਹੀਂ, ਸਾਡੇ ਵਿੱਚ ਉਹ ਮਾਂ ਪਿਓ ਵਰਗਾ ਆਸਰਾ ਹਮੇਸ਼ਾ ਸਾਨੂੰ ਦਿੰਦੇ ਰਹਿਣਗੇ। ਅਸੀਂ ਹਮੇਸ਼ਾ ਹੀ ਉਹਨਾਂ ਨੂੰ ਯਾਦ ਕਰਦੇ ਰਹਾਂਗੇ। ਅਤੇ ਅੱਜ 21 ਤਰੀਕ ਹੈ, 23 ਤਰੀਕ ਨੂੰ ਯਾਨੀ ਕਿ ਸੋਮਵਾਰ ਨੂੰ, ਪਰਸੋਂ ਨੂੰ ਉਹਨਾਂ ਨੂੰ ਖਾਕੇ ਸਪੁਰਦ ਕੀਤਾ ਜਾਏਗਾ। ਸਾਰੇ ਹੀ ਸਤਿਕਾਰਯੋਗ ਮਹਾਂਪੁਰਸ਼ ਆਏ ਹੋਏ ਨੇ, ਵੱਖ-ਵੱਖ ਦਰਬਾਰਾਂ ਤੋਂ, ਵੱਖ-ਵੱਖ ਡੇਰਿਆਂ ਤੋਂ, ਡੇਰਾਵਾਦਾਂ ਤੋਂ ਉਹ ਸਾਰੇ ਹੀ ਸਤਿਕਾਰਯੋਗ ਮਹਾਂਪੁਰਸ਼ ਆਏ ਹੋਏ ਨੇ। ਇਹ ਕਿਉਂਕਿ ਅਸੀਂ ਉਹਨਾਂ ਦਾ ਹੌਸਲਾ ਮੰਗਦੇ, ਉਹ ਸਾਨੂੰ ਹੌਸਲਾ ਦੇਣ ਆਏ ਹੋਏ ਆ। ਅਸੀਂ ਇੱਥੇ ਉਹਨਾਂ ਦੇ ਤੁਰ ਜਾਣ ਦਾ ਬਹੁਤ ਅਫਸੋਸ ਹੈ ਅਤੇ ਪਰਮਾਤਮਾ ਕਰੇ ਕਿ ਉਹ ਸ਼ੇਰ ਫਕੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਨਾਲੇ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜੈ ਪੀਰਾਂ ਦੀ, ਕਹਿ ਪੀਰਾਂ ਦੀ, ਰਹਿ ਪੀਰਾਂ ਦੀ।
ਅੱਜ ਮਨ ਬਹੁਤ ਉਦਾਸ ਸਵੇਰ ਤੋਂ ਰਿਹਾ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਰਹਿਬਰ, ਸੇਵਾ ਸਿਮਰਨ ਸਾਦਗੀ ਦੇ ਪੁੰਜ, ਜਿਨ੍ਹਾਂ ਨੇ ਹਮੇਸ਼ਾ ਦ੍ਰਿੜਤਾ ਦੇ ਨਾਲ ਆਪ ਨੂੰ ਗੁਰੂ ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ 'ਤੇ ਚੱਲਦੇ ਹਾਂ ਅਤੇ ਅਨੁਸ਼ਾਸਨ ਬਣਾ ਕੇ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਬਹੁਤ ਵੱਡਾ ਰੁਤਬਾ ਫਕੀਰਾਂ ਦੀ ਦੁਨੀਆ ਦੇ ਵਿੱਚ ਪ੍ਰਾਪਤ ਕੀਤਾ। ਬੜੇ ਸਤਿਕਾਰਯੋਗ ਸਾਡੇ ਬੀਬੀ ਜੀ ਉਦੇਸੀਆਂ ਵਾਲੇ, ਜੋ ਇਸ ਫਾਨੀ ਦੁਨੀਆ ਨੂੰ ਸਰੀਰਕ ਤੌਰ 'ਤੇ ਅਲਵਿਦਾ ਕਹਿ ਗਏ, ਪਰ ਇੱਕ ਜਿੱਥੇ ਅਧਿਆਤਮਕ ਪੱਖ ਦੇ ਵਿੱਚ ਮਹਾਂਪੁਰਖਾਂ ਦੀ ਦੇਣ ਹਮੇਸ਼ਾ ਰਹੀ ਅਤੇ ਨਾਲ ਦੀ ਨਾਲ ਸਮਾਜਿਕ ਤੌਰ 'ਤੇ ਵੀ ਬੀਬੀ ਜੀ ਹੁਣਾਂ ਦੀ ਬਹੁਤ ਸਮਰਪਣਾ, ਸੰਪੂਰਨਤਾ, ਤਿਆਗ ਜਿਹੜਾ ਹਮੇਸ਼ਾ ਰਿਹਾ। ਜਿੱਥੇ ਅੱਜ ਸਮੁੱਚੀਆਂ ਸੰਗਤਾਂ ਦੇ ਦਿਲ ਜਿਹੜੇ ਵਲੂੰਧਰੇ ਗਏ ਅਤੇ ਨਾਲ ਦੀ ਨਾਲ ਸੰਗੀਤ ਜਗਤ ਦੇ ਵਿੱਚ ਵੀ ਇੱਕ ਵਿਰਾਗ ਦੀ ਲਹਿਰ ਜਿਹੜੀ ਦੌੜ ਰਹੀ ਹੈ। ਸਾਰੇ ਕਲਾਕਾਰ ਪਹੁੰਚੇ ਹੈ, ਗੀਤਕਾਰ ਪਹੁੰਚੇ ਆ, ਬੁਲਾਰੇ ਪਹੁੰਚੇ ਆ, ਸੰਗੀਤਕਾਰ ਨਾਲ ਰਿਲੇਟਡ ਜਿੰਨੇ ਵੀ ਪਰਸਨ ਨੇ ਸਾਰਿਆਂ ਨੇ ਦੁਖੀ ਹਿਰਦੇ ਦੇ ਨਾਲ ਅੱਜ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਨੇ ਔਰ ਬਹੁਤ ਮਨ ਉਦਾਸ ਰਿਹਾ। ਬੋਲਣ ਦੇ ਲਈ ਕੋਈ ਲਫ਼ਜ਼, ਕੋਈ ਅਲਫਾਜ਼ ਬਾਕੀ ਰਹਿ ਨਹੀਂ ਜਾਂਦਾ ਕਿ ਫਕੀਰਾਂ ਦੇ ਰੁਤਬੇ ਬਾਰੇ ਕੀ ਬਿਆਨ ਕਰ ਸਕਦੇ। ਤੇ ਬਸ ਇਹੀ ਕਹਾਂਗੇ ਕਿ ਪਰਮਾਤਮਾ ਅੱਲਾਹ ਪਾਕ ਉਹਨਾਂ ਨੂੰ ਆਪਣੇ ਕਦਮਾਂ 'ਚ ਵਿਰਾਜ ਜਗ੍ਹਾ ਦੇਣ ਤੇ ਹਮੇਸ਼ਾ ਉਹਨਾਂ ਦੀ ਕਹੀ ਹੋਈ ਗੱਲਾਂ 'ਤੇ ਸਾਨੂੰ ਚੱਲਣ ਦਾ ਜਿਹੜਾ ਬਲ ਹਮੇਸ਼ਾ ਬਖਸ਼ ਦੇਣ।
ਜੈ ਪੀਰਾਂ।
ਜੈ ਪੀਰਾਂ ਦੀ।